ਅਸ਼ਵਗੰਧਾ ਇੱਕ ਬਹੁਤ ਹੀ ਗੁਣਕਾਰੀ ਪੌਦਾ, ਜਿਹੜਾ ਕਿ ਹਰ ਇੱਕ ਘਰ ਦੇ ਵਿੱਚ ਬੀਜਣਾ ਚਾਹੀਦਾ ਹੈ। ਪਿੱਛੇ ਜਿਹੇ ਇੱਕ ਕਿਸਾਨ ਅੰਦੋਲਨ ਤੋਂ ਬੰਦਾ ਦਿੱਲੀ ਤੋਂ ਲੈ ਕੇ ਆਇਆ ਸੀਗਾ, ਉਹ ਕਹਿੰਦਾ ਸੀ ਮੈਂ 900 ਰੁਪਏ ਦਾ ਬੂਟਾ ਲੈ ਕੇ ਆਇਆ, ਜਿਹਨੇ ਆਪਣੇ ਖੇਤਾਂ ਦੇ ਵਿੱਚ ਬੀਜਿਆ। ਅਤੇ ਉਹ ਕਹਿੰਦਾ ਮੇਰੇ ਘਰ ਦੀਆਂ ਸਾਰੀਆਂ ਬਿਮਾਰੀਆਂ, ਸਾਰੀਆਂ ਦਵਾਈਆਂ ਛੁੱਟ ਗਈਆਂ ਨੇ। ਲੇਕਿਨ ਮੈਂ ਉਹਦੀ ਗੱਲ ਸੁਣ ਕੇ ਮੈਂ ਵੀ ਲਿਆ ਕੇ ਬੀਜਿਆ, ਲੇਕਿਨ ਮੈਨੂੰ ਤਾਂ ਬੜਾ 50 ਰੁਪਏ ਦਾ ਸਸਤਾ ਮਿਲ ਗਿਆ ਸੀ। ਉਸ ਤੋਂ ਬਾਅਦ ਮੈਂ ਬਹੁਤ ਜ਼ਿਆਦਾ ਪਨੀਰੀ ਬੀਜੀ ਅਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਵੰਡੀ ਆ। ਹਲੇ ਵੀ ਮੇਰੇ ਕੋਲ ਬੜੇ ਬੂਟੇ ਨੇ। ਕੋਈ ਖਾਸ ਗੱਲ ਨਹੀਂ, ਇਹਦੇ ਵਿੱਚ ਬੀਜ ਹੁੰਦੇ ਨੇ, ਇਹ ਆਹ ਬੀਜ ਨੇ, ਬੀਜ ਬੀਜਦੇ ਹੋ, ਬੜਾ ਉੱਗੇ ਆਉਂਦੇ ਨੇ। ਐਡਾ ਕੁ ਗੁਣਕਾਰੀ ਚੀਜ਼ ਹੈ, ਜਿਹੜਾ ਬੰਦਾ ਇੰਨੀ ਕੁ ਅਨਰਜੀ ਇਹਦੇ ਵਿੱਚ, ਜਿਹੜਾ ਬੰਦਾ ਦੋ ਕਾਡ ਭੁੱਕੀ ਦੇ ਲਾਉਂਦਾ ਨਾ, ਰੋਜ਼ ਲਾਉਂਦਾ, ਉਹ ਇਹਦੇ ਚਾਰ ਪੱਤੇ ਨਿਰਨੇ ਕਾਲਜੇ ਵੀ ਖਾ ਲਵੇ ਤਾਂ ਉਹਨੂੰ ਉਹ ਭੁੱਕੀ ਖਾਣ ਦੀ ਲੋੜ ਨਹੀਂ ਗੀ। ਐਡੀ ਕੁ ਵਧੀਆ ਚੀਜ਼ ਆ ਇਹ। ਔਰ ਇਹਦੇ ਨਾਲ ਹੋਰ ਇੰਨੀਆਂ ਹਜ਼ਾਰਾਂ ਬਿਮਾਰੀਆਂ, ਸੈਂਕੜੇ ਬਿਮਾਰੀਆਂ ਨੂੰ ਠੀਕ ਕਰਦਾ ਹੈ, ਜਿਹੜੀਆਂ ਕਿਸੇ ਵੀ ਓਵਰ ਏਜ, ਚਾਹੇ ਕੋਈ ਬੁਢਾਪੇ 'ਚ ਆ ਜਾਂ ਕੋਈ ਜਵਾਨੀ ਦੇ ਵਿੱਚ ਆ, ਇਹਨੂੰ ਬੱਚਾ, ਬੁੱਢਾ, ਭੈਣ ਭਾਈ ਕੋਈ ਵੀ ਲੈ ਸਕਦਾ ਹੈ। ਇੱਕ ਇਹ ਬੂਟਾ, ਇੱਕ ਆ ਜਾਂਦੀ ਆ ਸਤਾਵਰੀ, ਉਹ ਮੈਂ ਤੁਹਾਨੂੰ ਅੱਗੇ ਦਿਖਾਉਣਾ ਹੈ। ਅਤੇ ਇਹ ਬਹੁਤ ਗੁਣਕਾਰੀ ਬੂਟੇ ਨੇ, ਇਹਨਾਂ ਨੂੰ ਹਰ ਇੱਕ ਬੰਦਾ ਘਰ ਦੇ ਵਿੱਚ ਬੀਜੋ ਅਤੇ ਇਹਦੇ ਰੋਜ਼ ਪੰਜ ਚਾਰ ਪੱਤੇ, ਦੋ ਤਿੰਨ ਪੱਤੇ, ਸਾਰਾ ਪਰਿਵਾਰ ਦੋ ਦੋ ਤਿੰਨ ਤਿੰਨ ਪੱਤੇ, ਚਾਹੇ ਚੱਬ ਕੇ ਪਾਣੀ ਪੀ ਲਓ, ਚਾਹੇ ਚਟਣੀ ਬਣਾ ਲਓ, ਬਹੁਤ ਹੀ ਗੁਣਕਾਰੀ ਆ। ਮੈਂ ਖੁਦ ਆਪਣੇ ਘਰੇ ਬੀਜ ਕੇ ਇਹ ਬੂਟੇ ਆਪਣੇ ਘਰੇ ਪਾਲੇ ਹੋਏ ਨੇ ਅਤੇ ਬਹੁਤ ਹੀ ਇਹਨਾਂ ਦਾ ਲਾਭ ਉਠਾਉਂਦੇ ਹਾਂ ਅਸੀਂ। ਕੋਈ ਦਵਾਈਆਂ ਤੋਂ ਬਹੁਤ ਖਹਿੜਾ ਛੁੱਟ ਜਾਂਦਾ ਆ। ਮੈਂ ਆਪਣੇ ਅੰਦਰ ਵਾਲੀ ਇੱਕ ਪਾਰਕ ਦੇ ਵਿੱਚ ਵੀ ਨਾਲ ਬੀਜਿਆ ਹੋਇਆ, ਇਹ ਬਾਹਰ ਪਲਾਟ 'ਚ ਸੀ ਪਹਿਲਾਂ, ਆਹ ਮੈਂ ਆਪਣੀ ਪਾਰਕ ਦੇ ਵਿੱਚ ਵੀ ਬੂਟੇ ਬੀਜੇ ਹੋਏ ਨੇ, ਜਿਹੜੇ ਕਿ ਇਹਨਾਂ ਨੂੰ ਮੈਂ ਪਹਿਲਾਂ ਕੱਟ ਕੇ ਨਾ ਪਾਊਡਰ ਬਣਾ ਲਿਆ ਏ। ਆਮ ਤੌਰ 'ਤੇ ਦੇਖਦੇ ਹਾਂ ਆਪਾਂ ਨੂੰ ਅਸ਼ਵਗੰਧਾ ਇੱਕ ਪਾਊਡਰ ਮਿਲਦਾ ਏ, ਉਹ ਸਾਰੀਆਂ ਟਾਹਣੀਆਂ ਪੱਤੇ ਸਾਰੇ ਪੀਸ ਕੇ ਬਣਾਇਆ ਹੁੰਦਾ, ਲੇਕਿਨ ਜਿਹੜਾ ਇਹਨੂੰ ਫਲ ਲੱਗਦਾ ਉਹ ਬਹੁਤ ਜ਼ਿਆਦਾ ਗੁਣਕਾਰੀ ਹੈ। ਜੇ ਤੁਸੀਂ ਘਰੇ ਬੀਜਿਆ ਹੋ, ਇਕੱਲਾ ਫਲ ਖਾਓਗੇ ਤਾਂ ਉਹ ਬਹੁਤ ਹੀ ਕੰਮ ਦੀ ਆ। ਇਹ ਸਤਾਵਰ ਹੈ, ਇਹ ਇੱਦਾਂ ਇਹਨੂੰ ਘਰੇ ਬੀਜ ਲਓ, ਇਹਦੀਆਂ ਥੱਲੇ ਜੜ੍ਹਾਂ ਜਿਵੇਂ ਆਲੂ ਲੱਗਦੇ ਹੁੰਦੇ ਨੇ ਜੜ੍ਹਾਂ ਇਹਦੀਆਂ ਬਹੁਤ ਲੰਬੀਆਂ ਲੰਬੀਆਂ ਜੜ੍ਹਾਂ ਬਣ ਜਾਂਦੀਆਂ ਨੇ ਮੋਟੀ ਮੋਟੀਆਂ। ਅਤੇ ਇਹਨੂੰ ਸੁਕਾ ਕੇ ਪੀਸ ਕੇ ਅਤੇ ਇਸ ਦੇ ਪੱਤਿਆਂ ਦੇ ਨਾਲ ਹੀ ਰਲਾ ਕੇ ਭੈਣ ਭਾਈਆਂ ਵਾਸਤੇ ਬਹੁਤ ਹੀ ਕੰਮ ਦੀ ਚੀਜ਼ ਹੈ। ਜਿੰਨੀ ਕਹਿ ਮੈਂ ਉਹਦੇ ਗੁਣ ਤੁਹਾਨੂੰ ਗਿਣਾ ਨਹੀਂ ਸਕਦਾ, ਜਿੰਨੇ ਕੁ ਗੁਣ ਨੇ। ਅਸੀਂ ਖੁਦ ਆਪਣੇ ਘਰ ਦੇ ਵਿੱਚ ਇਹ ਚੀਜ਼ਾਂ ਵਰਤ ਰਹੇ ਹਾਂ, ਕਾਫੀ ਟਾਈਮ ਤੋਂ ਵਰਤ ਰਹੇ ਹਾਂ। ਰਿਜ਼ਲਟ ਇਸ ਕਰਕੇ ਮੈਂ ਅੱਜ ਦਿਲ ਕਰਿਆ ਲੋਕਾਂ ਨਾਲ, ਭੈਣ ਭਾਈਆਂ ਨਾਲ ਸਾਂਝਾ ਕਰਾਂ। ਅਤੇ ਇੱਕ ਇਸੇ ਤਰ੍ਹਾਂ ਆਹ ਆ ਜਾਂਦੀ ਆ, ਜਿਵੇਂ ਕਿ ਇਹਨੂੰ ਜਵੈਣ ਕਹਿ ਦਿੰਦੇ ਨੇ, ਸੌਂਫ, ਇਹਦੇ ਵਿੱਚੋਂ ਬੜਾ ਖੁਸ਼ਬੂ ਆਉਂਦੀ ਆ। ਜਿਹਨੂੰ ਕਿਸੇ ਭੈਣ ਭਾਈ ਨੂੰ ਸ਼ੂਗਰ ਆ, ਦੋ ਤਿੰਨ ਪੱਤੇ ਇਹਦੇ ਸਵੇਰੇ ਖਾਲੀ ਪੇਟ ਖਾ ਲਓ ਅਤੇ ਕੋਈ ਉਹਨੂੰ ਗੋਲੀ ਲੈਣ ਦੀ ਲੋੜ ਨਹੀਂ। ਔਰ ਇੰਨੇ ਕੁ ਗੁਣ ਨੇ ਹੱਦੋਂ ਜ਼ਿਆਦਾ, ਚਾਹ 'ਚ ਪਾ ਲਓ, ਟੇਸਟ ਬਹੁਤ ਕੰਮ ਦਾ ਆਉਂਦਾ ਏ।